ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਲਵਜੀਤ ਸਿੰਘ ਹੈ, ਜ਼ਿਲ੍ਹਾ ਪ੍ਰਧਾਨ BKU ਏਕਤਾ ਸਿੱਧੂਪੁਰ moga।
ਲਵਜੀਤ ਜੀ, ਅੱਜ ਤੁਹਾਡੇ ਵੱਲੋਂ ਜਿਹੜਾ ਡੀਸੀ ਦਫ਼ਤਰ ਦੇ ਬਾਹਰ ਜਿਹੜਾ ਇੱਕ ਧਰਨਾ ਲਗਾਇਆ ਗਿਆ, ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ?
ਦੇਖੋ, ਇਹ ਮੰਗਾਂ ਨੂੰ ਤਾਂ ਲੈ ਕੇ, ਜਿਹੜੀਆਂ ਮੰਗਾਂ ਸਾਡੀਆਂ ਸੈਂਟਰ ਸਰਕਾਰ ਦੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਅਸੀਂ ਧਰਨਾ ਲਾਇਆ ਹੋਇਆ ਖਨੌਰੀ, ਸ਼ੰਭੂ ਤੇ ਰਤਨਪੁਰਾ ਬਾਰਡਰ ਤੇ। ਉੱਥੇ ਖਨੌਰੀ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਅੱਜ 100 ਦਿਨ ਪੂਰਾ ਹੋ ਗਿਆ। ਉਸ ਦੇ ਰੋਸ ਵਜੋਂ ਅਸੀਂ SKM ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੋਹਾਂ ਫੋਰਮਾਂ ਵੱਲੋਂ ਜਿਹੜੀ ਕਾਲ ਦਿੱਤੀ ਗਈ ਹੈ ਕਿ ਪੂਰੇ ਭਾਰਤ 'ਚ ਹਰ ਜ਼ਿਲ੍ਹੇ 'ਚ ਡੀਸੀਆਂ ਦੇ ਅੱਗੇ ਇੱਕ ਦਿਨਾਂ ਜਿਹੜੀ ਭੁੱਖ ਹੜਤਾਲ ਉਹ ਸਾਡੇ ਵਰਕਰ ਰੱਖਣਗੇ।
ਕਾਰਨ ਕੀ ਹੈ, ਲੰਮੇ ਸਮੇਂ ਤੋਂ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਹੈ ਧਰਨੇ ਤੇ ਬੈਠੇ ਨੇ ਔਰ ਡੱਲੇਵਾਲ ਸਾਹਿਬ ਜਿਹੜੇ ਹੈ ਭੁੱਖ ਹੜਤਾਲ ਤੇ ਬੈਠੇ ਨੇ, ਮੰਗਾਂ ਤੇ ਬੂਰ ਨਹੀਂ ਪੈ ਰਿਹਾ ਹੈਗਾ।
ਮੰਗਾਂ ਤੇ ਦੇਖੋ, ਸਰਕਾਰ ਦੀ ਨੀਤੀ ਬਦਨੀਤ ਆ, ਨੀਤੀ ਬਦਨੀਤ ਹੋਣ ਕਰਕੇ ਮੰਗਾਂ ਤੇ ਜਿਹੜਾ ਉਹ ਬੂਰ ਨਹੀਂ ਪੈ ਰਿਹਾ। ਇਹ ਉਹ ਮੰਗਾਂ ਅਸੀਂ ਕੋਈ ਨਵੀਆਂ ਮੰਗਾਂ ਲੈ ਕੇ ਨਹੀਂ ਗਏ, 2020 ਦੇ ਅੰਦੋਲਨ ਵੇਲੇ ਦੀਆਂ ਮੰਗੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਉੱਥੇ ਬੈਠੇ ਆ, ਨਾ ਕਿ ਕੋਈ ਨਵੀਂ ਮੰਗ ਲੈ ਕੇ ਗਏ ਆ। ਇਹ ਸਰਕਾਰਾਂ ਦੀ ਨੀਤੀ ਬਦਨੀਤ ਆ। ਸਰਕਾਰਾਂ ਚਾਹੁੰਦੀਆਂ ਕਿ ਜਿਹੜੀ ਜ਼ਮੀਨ ਕਿਸਾਨ ਤੋਂ ਖੋਹ ਕੇ ਕਾਰਪੋਰੇਟ ਦੇ ਹਵਾਲੇ ਕੀਤੀ ਜਾਵੇ। ਪੂਰੇ ਦੇਸ਼ 'ਚ ਕਾਰਪੋਰੇਟ ਦੇ ਹਵਾਲੇ ਜ਼ਮੀਨ ਦੇਣ ਲਈ ਸਰਕਾਰ ਜਿਹੜੀ ਨੀਤੀ ਤੇ ਉਤਰੀ ਹੋਈ ਹੈ, ਉਹਦੇ ਵਿਰੋਧ 'ਚ ਕਿਸਾਨਾਂ ਨੂੰ ਜਿਹੜਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ।
ਅਗਲੀ ਰਣਨੀਤੀ ਕੀ ਰਹੇਗੀ ਜੀ?
ਅਗਲੀ ਰਣਨੀਤੀ ਜੋ ਵੀ SKM ਗੈਰ ਰਾਜਨੀਤਿਕ, ਕਿਸਾਨ ਮਜ਼ਦੂਰ ਮੋਰਚਾ ਦੋਨੇ ਫੋਰਮ ਫੈਸਲਾ ਦੇਣਗੇ, ਉਸੇ ਰਣਨੀਤੀ ਤੇ ਵਰਕਰਾਂ ਦਾ ਕੰਮ ਆ ਉਸ ਫੈਸਲੇ ਨੂੰ ਲਾਗੂ ਕਰਨਾ, ਉਸ ਰਣਨੀਤੀ ਨੂੰ ਤੇ ਚੱਲ ਲਾਗੂ ਕਰਕੇ ਉਸ ਤੇ ਪਹਿਰਾ ਦੇਣਾ। ਵਰਕਰਾਂ ਨੇ ਤੇ ਇਹੀ ਕੰਮ ਕਰਦਾ, ਜੋ ਵੀ ਉੱਤੋਂ ਸਾਨੂੰ ਫੋਰਮਾਂ ਤੋਂ ਆਰਡਰ ਆਊਗਾ ਅਸੀਂ ਉਹਨੂੰ ਲਾਗੂ ਕਰਾਂਗੇ।
ਪ੍ਰਧਾਨ ਜੀ, ਸਰਕਾਰਾਂ ਵੱਲੋਂ ਮੀਟਿੰਗਾਂ ਦਿੱਤੀਆਂ ਜਾਂਦੀਆਂ, ਪਰ ਮੀਟਿੰਗਾਂ ਨੇ ਜਿਹੜੀਆਂ ਬੇਸਿੱਟਾ ਨਿਕਲਦੀਆਂ ਨੇ।
ਦੇਖੋ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਸਰਕਾਰਾਂ ਬਦਨੀਤ ਨੇ। ਜੇ ਸਰਕਾਰਾਂ ਨੇ ਆਪਦੀਆਂ ਮੰਗਾਂ ਨੂੰ ਮੰਨਣਾ ਹੋਵੇ, ਉਹਨਾਂ ਨੂੰ ਲਾਗੂ ਕਰਨਾ ਹੋਵੇ, ਤਾਂ ਮੀਟਿੰਗਾਂ ਦਾ ਮੇਰੇ ਹਿਸਾਬ 'ਚ ਦੌਰ ਚੱਲਣਾ ਹੀ ਨਹੀਂ ਚਾਹੀਦਾ ਸੀ। ਸਰਕਾਰਾਂ ਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਸੀ। ਪਰ ਜੇ ਹੁਣ ਪਹਿਲਾਂ 4 ਮੀਟਿੰਗਾਂ ਹੋਈਆਂ, 2 ਮੀਟਿੰਗਾਂ ਹੁਣ ਇਸ ਚੱਕਰ 'ਚ ਹੋ ਗਈਆਂ, ਤੇ ਸਰਕਾਰ ਨੇ ਆਪਦੀ ਕਿਸੇ ਮੰਗ ਦਾ ਹਜੇ ਤੱਕ ਲਿਖਤੀ ਨਹੀਂ ਦਿੱਤਾ। ਸਰਕਾਰਾਂ ਆਪਦੀਆਂ ਬਦਨੀਤੀ ਤੇ ਨੇ, ਸਰਕਾਰਾਂ ਇਹਨਾਂ ਮੰਗਾਂ ਮੰਨਣ ਤੋਂ ਭੱਜ ਰਹੀਆਂ ਨੇ।
ਜਿੱਥੇ
ਪੰਜਾਬ ਸਰਕਾਰ ਵੱਲੋਂ ਵੀ ਮੀਟਿੰਗ ਦਿੱਤੀ ਗਈ ਸੀ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਦਿੱਤੀ ਗਈ ਸੀ, ਪਰ ਉਹ ਉੱਠ ਕੇ ਚਲੇ ਗਏ ਸੀ ਵਿਚਾਲੇ।
ਹੈਰਾਨੀ ਦੀ ਗੱਲ ਆ, ਜਿਹੜਾ ਸੂਬੇ ਦਾ CM ਧਰਨਿਆਂ 'ਚੋਂ ਨਿਕਲਿਆ ਹੋਵੇ, ਜਿਹਦੀ ਪਾਰਟੀ ਧਰਨਿਆਂ 'ਚੋਂ ਨਿਕਲੀ ਹੋਵੇ, ਜਿਹੜਾ ਆਪ CM ਤੇ ਉਹਦੇ 92 ਵਿਧਾਇਕਾਂ 'ਚੋਂ ਬਹੁਤੇ ਵਿਧਾਇਕ, ਕੈਬਨਿਟ ਮਿਨਿਸਟਰਾਂ 'ਚੋਂ ਬਹੁਤੇ ਮਿਨਿਸਟਰ 2020 ਦੇ ਅੰਦੋਲਨ ਵੇਲੇ ਦਿੱਲੀ ਵਿੱਚ ਜਾ ਕੇ ਸਾਡੇ ਧਰਨਿਆਂ 'ਚ ਸ਼ਮੂਲੀਅਤ ਕਰਦੇ ਸੀ ਤੇ ਇਹ ਵਾਅਦਾ ਕਰਦਾ ਸੀ ਕਿ ਜਦੋਂ ਮੇਰੀ ਸਰਕਾਰ ਆਊਗੀ ਅਸੀਂ ਸਰਕਾਰ ਤੇ ਕਾਬਜ ਹੋਵਾਂਗੇ ਤੇ ਕਿਸੇ ਨੂੰ ਵੀ ਧਰਨਾ ਲਾਉਣ ਦੀ ਲੋੜ ਨਹੀਂ ਪੈਣੀ, ਅਸੀਂ ਲੋਕਾਂ ਦੀਆਂ ਮੰਗਾਂ ਨੂੰ ਧਰਨਾ ਲਾਉਣ ਤੋਂ ਪਹਿਲਾਂ ਮੰਨ ਲਿਆ ਕਰਾਂਗੇ। ਇਹਦੇ ਔਨ ਰਿਕਾਰਡ ਬਿਆਨ ਪਏ ਨੇ। ਪਰ ਹੁਣ ਤੁਸੀਂ ਦੇਖਦੇ ਆ ਕਿ ਜਿਹੜੀ ਮੀਟਿੰਗ ਉਹਨੇ ਐਸਕੇਐਮ ਨਾਲ ਕੀਤੀ, ਉਹਦੇ 'ਚ ਕਿੱਡੀ ਬਦਤਮੀਜ਼ੀ ਕੀਤੀ, ਮੀਟਿੰਗ ਛੱਡ ਕੇ ਬਾਹਰ ਉੱਠ ਗਿਆ। ਕੱਲ ਚੰਡੀਗੜ੍ਹ ਜਾਂਦਿਆਂ ਨੂੰ ਐਸਕੇਐਮ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ, ਰਾਤ ਘਰਾਂ 'ਚ ਨਜ਼ਰਬੰਦ ਕਰ ਲਏ ਗਏ, ਵਰਕਰਾਂ ਨੂੰ ਰੋਕਿਆ ਜਾ ਰਿਹਾ। ਇਹ ਸਾਰੀਆਂ ਸਰਕਾਰਾਂ ਦੀ ਨੀਤੀ ਪਾਲਿਸੀ ਇੱਕ ਹੈ, ਇਹ ਸਾਡੇ ਲੋਕਾਂ ਨੂੰ ਸਮਝਣਾ ਪਊ। ਇਹ ਬਦਲਾਅ ਦੇ ਨਾਂ ਤੇ ਆਏ ਸੀ ਤੇ ਕੋਈ ਬਦਲਾਅ ਨਹੀਂ, ਇਹ ਮੇਰੇ ਹਿਸਾਬ 'ਚ ਬਦਲਾਅ ਬੌਂਦਲ ਗਿਆ।
ਕਿਸਾਨ ਅੰਨਦਾਤਾ ਕਹਾਉਣ ਵਾਲਾ ਅੱਜ ਸੜਕਾਂ ਤੇ ਰੁਲ ਰਿਹਾ।
ਦੇਖੋ, ਪਹਿਲਾਂ ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ ਸੀ, ਫਿਰ ਕਿਸਾਨ ਨੂੰ ਜੱਟ ਕਿਹਾ ਗਿਆ, ਅੱਜ ਕਿਸਾਨ ਨੂੰ ਖਾਲਿਸਤਾਨੀ ਕਿਹਾ ਗਿਆ। ਸਰਕਾਰਾਂ ਆਪਦੀ ਵਿਧੀ ਅਨੁਸਾਰ ਨਾਂ ਦਿੰਦੀਆਂ। ਅਸੀਂ ਉਹੀ ਕਿਸਾਨ ਆ ਜਿਹੜੇ ਅੰਨ ਉਗਾ ਕੇ ਦੇਸ਼ ਦਾ ਢਿੱਡ ਭਰਦੇ ਆ। ਇਸੇ ਦੇਸ਼ 'ਚ ਕਿਸੇ ਵੇਲੇ ਪ੍ਰਾਈਮ ਮਿਨਿਸਟਰ ਇੰਦਰਾ ਗਾਂਧੀ ਦੂਸਰੇ ਦੇਸ਼ਾਂ ਤੋਂ ਅੰਨ ਮੰਗਣ ਜਾਂਦੀ ਸੀ ਇਸ ਦੇਸ਼ ਲਈ। ਅਸੀਂ ਉਗਾਇਆ, ਵਾਧੂ ਕੀਤਾ ਪੰਜਾਬ ਦੇ ਤੇ ਹਰਿਆਣੇ ਦੇ ਮਿਹਨਤਕਸ਼ ਲੋਕਾਂ ਨੇ। ਅੱਜ ਉਹਨਾਂ ਦਾ ਕੀ ਸਿੱਟਾ ਨਿਕਲਿਆ ਤੁਸੀਂ ਦੇਖ ਰਹੇ ਹੋ। ਸਾਨੂੰ ਸੜਕਾਂ ਤੇ ਰੁਲਣਾ ਪੈ ਰਿਹਾ, ਸਾਡਾ ਅਨਾਜ ਸੜਕਾਂ ਤੇ ਰੁਲ ਰਿਹਾ, ਮੰਡੀਆਂ 'ਚ ਰੁਲ ਰਿਹਾ। ਪਿਛਲੇ ਝੋਨੇ ਵੇਲੇ ਤੁਸੀਂ ਹਾਲਾਤ ਦੇਖੇ ਨੇ, ਇਹ ਸਾਰੇ ਹਾਲਾਤ ਤੁਹਾਡੇ ਸਾਹਮਣੇ ਨੇ।